ਸਾਧ ਸੰਗਤ ਜੀ, ਅੱਜ ਦਰਸ਼ਨ ਕਰਨ ਆਏ ਸੀ ਤਖ਼ਤ ਸ਼੍ਰੀ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ, ਤੇ ਪਤਾ ਲੱਗਿਆ ਵੀ ਅੱਜ ਨਗਰ ਕੀਰਤਨ ਸਾਹਿਬ ਵੀ ਸਜਾਇਆ ਜਾ ਰਿਹਾ ਸ਼ਾਮ ਨੂੰ, ਤੇ ਆਪਾਂ ਨਗਰ ਕੀਰਤਨ ਦੇ ਵੀ ਦਰਸ਼ਨ ਕਰਾਂਗੇ। ਬੜੇ ਜਾਹੋ ਜਲਾਲ ਦੇ ਨਾਲ ਸੰਗਤਾਂ ਤਿਆਰੀ ਕਰੀ ਜਾਂਦੀਆਂ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸਾਲਾ ਸਮਾਗਮ ਨੂੰ ਲੈ ਕੇ ਬੜੀ ਸ਼ਰਧਾ ਭਾਵਨਾ ਦੇ ਨਾਲ, ਧੂਮ ਧਾਮ ਦੇ ਨਾਲ ਨਗਰ ਕੀਰਤਨ ਦੀ ਤਿਆਰੀ ਹੋ ਰਹੀ ਹੈ। ਤੇ ਜੋ ਵੀ ਸੰਗਤ ਘਰੇ ਬੈਠੀ ਹੈ, ਉਹ ਵੱਧ ਚੜ੍ਹ ਕੇ ਹਾਜ਼ਰੀ ਲਵਾਵੇ। ਕਿਵੇਂ ਪੰਡਤ ਫਰਿਆਦ ਕਰਦੇ ਆ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੂੰ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ।
ਸਾਢੇ ਚਾਰ ਵਜੇ ਉੱਥੋਂ ਸੀਸਗੰਜ ਤੋਂ।
ਕਿੰਨੇ ਵਜੇ ਬਾਬਾ ਜੀ?
ਬਾਹਰੇ ਹੋਣੇ ਹੁਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਾਂ ਜਦੋਂ ਸ਼੍ਰੀ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ ਆਪਾਂ ਦਰ ਅੰਦਰ ਦਰਬਾਰ 'ਚ ਐਂਟਰ ਹੋਵਾਂਗੇ ਤਾਂ ਉਹਦੇ ਖੱਬੇ ਪਾਸੇ ਪੰਜ ਪਿਆਰਿਆਂ ਦੇ ਨਾਂ ਵੀ ਲਿਖੇ ਵੇ ਹੈ ਤੇ ਪੰਜ ਆਪਣੇ ਜਿਹੜੇ ਕਕਾਰ ਗੁਰੂ ਸਾਹਿਬ ਨੇ ਆਪਾਂ ਨੂੰ ਉਹਨਾਂ ਸਮਿਆਂ 'ਚ ਕਿਹਾ ਸੀ, ਉਹ ਵੀ ਪੰਜਾਬੀ ਦੇ ਵਿੱਚ ਲਿਖੇ ਵੇ ਹੈ। ਆਪਦੇ ਬੱਚਿਆਂ ਨੂੰ ਵੱਧ ਤੋਂ ਵੱਧ ਉਹ ਚੀਜ਼ ਵੱਲ ਵੀ ਧਿਆਨ ਕਰਵਾਇਆ ਜਾਵੇ। ਤਾਂ ਪੰਜਾਂ ਪਿਆਰਿਆਂ ਦੇ ਜਿਹੜੇ ਨਾਂ ਹੈਗੇ ਉੱਥੇ ਲਿਖੇ ਵੇ ਨੇ, ਉਹ ਵੀ ਸਾਰੇ ਦੱਸਿਆ ਜਾਵੇ ਤਾਂ ਜੋ ਕੋਈ ਇਤਿਹਾਸ ਤੋਂ ਉਹ ਜਾਣੂ ਹੋ ਸਕਣ। ਤੇ ਅੰਦਰ ਪੰਜ ਬੁੰਗੇ ਵੀ ਬਣੇ ਆ, ਉਹਨਾਂ ਦੇ ਵੀ ਜ਼ਰੂਰ ਦਰਸ਼ਨ ਕਰਾਏ ਜਾਣ ਔਰ ਨਾਲ ਹੀ ਮਾਤਾ ਸਾਹਿਬ ਕੌਰ ਜੀ ਦਾ ਬੁੰਗਾ ਵੀ ਬਣਿਆ ਹੋਇਆ ਹੈ।
ਉਹਦੇ ਵੀ ਜ਼ਰੂਰ ਦਰਸ਼ਨ ਕਰਾਏ ਜਾਣ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਚੈਨਲ ਕਰ ਦਿਓ ਸਾਧ ਸੰਗਤ ਜੀ। ਜੇ ਕੋਈ ਕਹਿਣ ਕਰਨ 'ਚ ਗਲਤੀ ਹੋ ਗਈ ਹੋਵੇ ਤਾਂ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਰੁੱਖ
ਹੈ।
ਇੱਥੇ ਤਾਂ
ਹਾਂ।
ਸਾਧ ਸੰਗਤ ਜੀ, ਬਹੁਤ ਘੱਟ ਸੰਗਤ ਨੂੰ ਪਤਾ ਹੋਣਾ, ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਪੰਜ ਪਿਆਰਿਆਂ ਦੇ ਬੁੰਗੇ ਵੀ ਬਣੇ ਵੇ ਆ। ਤਾਂ ਸਾਧ ਸੰਗਤ ਜੀ, ਜਦੋਂ ਵੀ ਆਪਾਂ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ ਜਾਂਦੇ ਆ ਤਾਂ ਆਹ ਬੁੰਗਿਆਂ ਦੇ ਲਾਜ਼ਮੀ ਦਰਸ਼ਨ ਕਰਨੇ ਚਾਹੀਦੇ ਆ ਤੇ ਨਾਲੇ ਆਪਦੇ ਬੱਚਿਆਂ ਨੂੰ ਵੀ ਦੱਸਣਾ ਚਾਹੀਦਾ। ਜਦੋਂ ਆਪਾਂ ਅੰਦਰ ਦਰਬਾਰ ਸਾਹਿਬ 'ਚ ਪ੍ਰਵੇਸ਼ ਕਰਦੇ ਹਾਂ ਤਾਂ ਉੱਥੇ ਵੀ ਪੰਜ ਪਿਆਰਿਆਂ ਦੇ ਨਾਂ ਦੱਸੇ ਗਏ ਆ ਤੇ ਮਾਤਾ ਸਾਹਿਬ ਕੌਰ ਦਾ ਬੁੰਗਾ ਵੀ ਨਾਲ ਹੀ ਸਥਾਪਿਤ ਆ। ਤਾਂ ਕੇਸਗੜ੍ਹ ਸਾਹਿਬ ਵੀ ਇਸ ਗੁਰਦੁਆਰਾ ਸਾਹਿਬ ਨੂੰ ਤਾਂ ਕਿਹਾ ਜਾਂਦਾ, ਗੁਰੂ ਗੋਬਿੰਦ ਸਿੰਘ ਜੀ ਦੇ ਇਸ ਦਰਬਾਰ ਸਾਹਿਬ ਵਿੱਚ ਕੇਸ ਵੀ ਇਸ ਟਾਈਮ ਮੌਜੂਦ ਨੇ, ਉਹਦੇ ਵੀ ਸਾਧ ਸੰਗਤ ਜੀ ਦਰਸ਼ਨ ਕਰਕੇ ਆਇਆ ਕਰੇ। ਜਿਸ ਕਿਸੇ ਵੀਰ ਭਾਈ ਨੂੰ ਨਹੀਂ ਪਤਾ ਤਾਂ ਇਹ ਵੀਡੀਓ ਪਾਉਣ ਦਾ ਮਕਸਦ ਇਹ ਸੀਗਾ ਵੀ ਜੋ ਮੈਨੂੰ ਪਤਾ ਹੈਗਾ ਉਹ ਮੈਂ ਵੱਧ ਤੋਂ ਵੱਧ ਅੱਗੇ ਜਾਣਕਾਰੀ ਦੇ ਸਕਾਂ। ਜੇ ਕੋਈ ਕਹਿਣ ਕਰਨ 'ਚ ਗਲਤੀ ਹੋ ਗਈ ਹੋਵੇ ਤਾਂ ਖਿਮਾ ਦੇ ਜਾਚਕ ਹਾਂ।
ਇਸ ਵੀਡੀਓ ਨੂੰ ਵੱਧ ਤੋਂ ਵੱਧ ਸੰਗਤਾਂ ਤੱਕ ਪਹੁੰਚਾਓ, ਤਾਂ ਜੋ ਕਿ ਹਰ ਇੱਕ ਨੂੰ ਇਸ ਚੀਜ਼ ਦਾ ਪਤਾ ਲੱਗ ਸਕੇ ਤੇ ਸ਼ਰਧਾ ਭਾਵਨਾ ਨਾਲ ਹਰ ਇੱਕ ਭੈਣ ਭਰਾ ਦਰਸ਼ਨ ਕਰ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆਪਾਂ ਬੁੰਗਾ ਸਾਹਿਬ ਦੇ ਦਰਸ਼ਨ ਕੀਤੇ ਸਾਧ ਸੰਗਤ ਜੀ ਹੁਣ, ਤਾਂ ਹੁਣ ਇਸ ਤੋਂ ਬਾਅਦ ਆਪਾਂ ਵਾਪਸੀ ਕਰ ਦਾਂਗੇ। ਤਾਂ ਜੋ ਵੀ ਵੀਰ ਭੈਣ ਭਰਾ ਕੇਸਗੜ੍ਹ ਸਾਹਿਬ ਆਉਂਦਾ, ਅਨੰਦਪੁਰ ਸਾਹਿਬ ਆਉਂਦਾ, ਤਾਂ ਉਹ ਆਰਾਮ ਨਾਲ ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰੇ ਕਰੇ ਤੇ ਆਪਦਾ ਆਨੰਦ ਪ੍ਰਾਪਤ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਅਸੀਂ ਵਾਪਸੀ ਦਾ ਜੋ ਵੀ ਦ੍ਰਿਸ਼ ਹੈਗਾ ਸ਼ਾਮ ਦਾ, ਉਹ ਵੀ ਸਾਧ ਸੰਗਤ ਜੀ ਤੁਹਾਨੂੰ ਦਿਖਾਵਾਂਗੇ। ਤਾਂ ਵੀਡੀਓ ਦੇ ਲਾਸਟ ਤੱਕ ਜੁੜੇ ਰਹੋ। ਧੰਨਵਾਦ ਜੀ।
ਚੱਲ ਆਇਆ ਵੀਰ।